ਤੁਹਾਨੂੰ ਕਿਸੇ ਨੂੰ ਆਰਡਰ ਨਹੀਂ ਆਇਆ ਦੁਕਾਨਾਂ ਬੰਦ ਕਰਨ ਦੇ?
ਨਹੀਂ ਆਇਆ ਆਰਡਰ, ਨਹੀਂ ਆਇਆ, ਸਹੁੰ ਲੱਗੇ ਕੋਈ ਆਰਡਰ ਨਹੀਂ ਆਇਆ।
ਸ਼ੋਭਾ ਯਾਤਰਾ ਵਾਲਾ ਰੂਟ ਆ, ਤੁਹਾਨੂੰ ਨਹੀਂ ਪਤਾ ਭਾਜੀ?
ਪਤਾ ਕੀ ਹੈ, ਇਹ ਨਹੀਂ ਤਾਂ ਮੈਂ ਪੁਲਿਸ ਵਾਲੇ ਨੂੰ ਪੁੱਛਿਆ ਨਾ ਉਹਨਾਂ ਨੇ।
ਭਾਜੀ, ਠੇਕੇਦਾਰ ਕਹਿ ਰਿਹਾ ਸੀਗਾ ਬਈ ਤੁਸੀਂ ਕਿਹਾ ਠੇਕਾ ਖੋਲੋ, ਤੁਸੀਂ ਇਹ ਕਿਹਾ ਸੀ ਉਹਨੂੰ ਠੇਕਾ ਖੋਲਣ ਦੇ ਲਈ, ਪਰ ਉਹ ਤੁਹਾਡਾ ਨਾਂ ਲੈ ਰਿਹਾ ਜੀ।
ਮੈਂ ਕਿਹਾ ਵੀ ਠੇਕਾ ਬੰਦ ਕਰ ਦੇ।
ਅੱਛਾ, ਤੇ ਉਹ ਨਹੀਂ, ਪਰ ਉਹ ਤਾਂ ਕਹਿ ਰਿਹਾ ਜੀ, ਕਹਿੰਦੇ ਅਸੀਂ ਬੰਦ ਸੀ, ਠੇਕੇਦਾਰ ਨੇ, ਮੁਲਾਜ਼ਮਾਂ ਨੇ ਕਿਹਾ ਖੋਲ ਦਿਓ, ਤਾਂ ਉਹ ਨਾਂ ਤੁਹਾਡਾ ਲੈ ਰਿਹਾ ਠੇਕੇਦਾਰ।
ਨਾਲ ਹੀ ਉਹਨੇ ਬੰਦ ਕਰਤਾ। ਸਾਡਾ ਨਾਂ ਕਿੱਥੇ ਲਈ ਜਾਣਗੇ? ਲਿਆਓ, ਬੁਲਾ ਕੇ ਲਿਆਓ ਉਹਨਾਂ ਨੂੰ ਇੱਥੇ।
ਇਹਨਾਂ ਮੁਲਾਜ਼ਮ ਨੇ ਕਿਹਾ ਸੀਗਾ ਠੇਕਾ ਖੋਲਣ ਨੂੰ? ਉਹ ਕਹਿੰਦਾ ਜੀ ਮੈਂ ਤੁਹਾਨੂੰ ਕਿਹਾ ਆ।
ਮੈਨੂੰ ਨਹੀਂ ਕਿਹਾ।
ਠੇਕਾ ਤਾਂ ਬੰਦ ਆ ਨਾ?
ਨਹੀਂ ਕਿਹਾ ਭਾਜੀ।
ਸ਼ੋਭਾ ਯਾਤਰਾ ਵਾਲੇ ਰੂਟ ਤੇ ਫਿਰ ਅੱਧਾ ਸ਼ਟਰ ਕਾਹਤੇ ਲਾਇਆ ਆ? ਬੰਦ ਕਰ ਇਹਨੂੰ। ਹੈਂ? ਸ਼ੋਭਾ ਯਾਤਰਾ ਵਾਲਾ ਰੂਟ ਆ, ਤੁਹਾਨੂੰ ਨਹੀਂ ਪਤਾ ਭਾਜੀ?
ਪਤਾ ਕੀ ਹੈ, ਇਹ ਨਹੀਂ ਤਾਂ ਮੈਂ ਪੁਲਿਸ ਵਾਲੇ ਨੂੰ ਪੁੱਛਿਆ ਨਾ ਉਹਨਾਂ ਨੇ।
ਨਹੀਂ, ਕਿਹੜਾ ਪੁਲਿਸ ਵਾਲਾ ਕਹਿੰਦਾ ਖੋਲ ਲਓ?
ਚਲੇ ਗਏ ਭਾਜੀ ਹੁਣ।
ਕਿਹੜਾ ਪੁਲਿਸ ਵਾਲਾ ਸੀ, ਕੀ ਨਾਂ ਸੀ ਉਹਨਾਂ ਦਾ?
ਨਾਂ ਨਹੀਂ ਨਾ ਪਤਾ ਮੈਨੂੰ।
ਹਾਂ।
ਉਹਨਾਂ ਨੇ ਕਿਹਾ ਤਾਂ ਮਤਲਬ ਉਹਨਾਂ ਨੇ ਬੰਦ ਕਰਨ ਨੂੰ ਮੈਨੂੰ ਕੋਈ
ਮੰਨ ਲਓ ਤੁਹਾਨੂੰ ਪੁਲਿਸ ਕਹੂਗੀ ਖੋਲ ਲਓ ਤਾਂ ਬੰਦ ਕਰ ਲਓ।
ਨਹੀਂ ਆਇਆ ਆਰਡਰ।
ਬੰਦ ਕਰਨ ਦੇ ਕੋਈ ਵੀ ਨਹੀਂ ਦੇ ਕੇ ਤੁਹਾਨੂੰ ਆਰਡਰ?
ਹਾਂ, ਸਹੁੰ ਲੱਗੇ ਕੋਈ ਆਰਡਰ ਦੇ।
ਕਿਹਨਾਂ ਦਾ ਠੇਕਾ ਹੈ ਇਹ?
A to Z Enterprise.
ਹੈਂ?
A to Z Enterprise.
ਕੌਣ ਚਲਾਉਂਦਾ?
ਚਲੋ ਹੁਣ ਨਹੀਂ ਖੋਲਦਾ ਭਾਈ, ਸੌਰੀ, ਕੋਈ ਨਹੀਂ।
ਉਹ ਨਹੀਂ, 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 ਉਹ ਤਾਂ ਚਲੋ ਠੀਕ ਆ, ਠੇਕਾ ਚਲਾਉਂਦਾ ਕੌਣ, ਮਾਲਕ ਕੌਣ ਨੇ? ਮੈਂ ਬੰਦ ਕਰ ਦੂੰਗਾ, ਤੁਸੀਂ ਮੇਰੀ ਗੱਲ ਦਾ ਜਵਾਬ ਦੇ ਦਿਓ।
ਮਾਲਕ ਕੌਣ ਆ, ਦੱਸ ਦਿਓ।
ਮਾਲਕ ਕੌਣ ਨੇ? ਠੇਕੇਦਾਰ ਕੌਣ?
ਨਵਾਂ ਆਇਆ ਭਾਜੀ।
ਮਾਲਕ ਕੌਣ ਹੈ ਇਹਦਾ ਮਾਲਕ?
2 ਦਿਨ ਤੋਂ ਹੋਏ ਮੈਨੂੰ ਆਇਆ।
ਤੁਹਾਡਾ ਇੰਚਾਰਜ ਕੌਣ ਆ?
ਪੰਕਜ ਬਾਬੂ।
ਪੰਕਜ ਕਿੱਥੇ ਰਹਿੰਦੇ ਆ? ਤੁਹਾਨੂੰ ਕਿਸੇ ਨੂੰ ਆਰਡਰ ਨਹੀਂ ਆਇਆ ਦੁਕਾਨਾਂ ਬੰਦ ਕਰਨ ਸ਼ਾਮ ਦੇ ਸਪੈਸ਼ਲ ਆਰਡਰ ਆ, ਸ਼ਰਾਬ ਦੀਆਂ ਦੁਕਾਨਾਂ ਤੇ ਮੀਟ ਦੀਆਂ ਦੁਕਾਨਾਂ ਬੰਦ ਰਹਿਣਗੀਆਂ।
ਨਹੀਂ ਆਇਆ ਆਰਡਰ, ਨਹੀਂ ਆਇਆ, ਸਹੁੰ ਲੱਗੇ ਕੋਈ ਆਰਡਰ ਨਹੀਂ ਆਇਆ।
ਉਹ ਸ਼ੋਭਾ ਯਾਤਰਾ ਨਿਕਲਦੀ ਪਈ ਆ, ਦੇਖੋ ਉੱਪਰ ਪੁਲ ਦੇ ਉੱਤੇ ਸਾਰੀ।
ਹਾਂ, ਮੈਂ ਆਰਡਰ ਇੱਥੇ ਆਇਆ ਨਹੀਂ ਕੋਈ, ਮੈਂ ਉਹੀ
ਆਹ ਸੰਗਤ ਨਾਲ ਮਾੜਾ ਛੋਟ ਕਰਕੇ ਆ, ਸਾਰੀ ਸੰਗਤ ਆਉਂਦੀ ਪਈ ਆ।
ਸਾਰੀ ਸੰਗਤ ਆ ਰਹੀ ਹੈ ਜੀ, ਸ਼ੋਭਾ ਯਾਤਰਾ ਦਾ ਰੂਟ ਆ। ਖਾਸ ਤੌਰ ਤੇ ਡੀਸੀ ਸਾਹਿਬ ਵੱਲੋਂ ਹਦਾਇਤ ਦਿੱਤੀ ਗਈ ਸੀ ਕਿ ਸ਼ਰਾਬ ਮੀਟ ਦੀਆਂ ਦੁਕਾਨਾਂ, ਠੇਕੇ ਸਾਰੇ ਬੰਦ ਹੋਣਗੇ। ਉਹ ਮੁਲਾਜ਼ਮ ਖੜੇ ਹੋਏ ਨੇ ਤਾਂ ਭਾਈ ਸਾਹਿਬ ਕਹਿ ਰਹੇ ਨੇ ਕਿ ਅਸੀਂ ਮੁਲਾਜ਼ਮਾਂ ਤੋਂ ਹੀ ਪੁੱਛਿਆ ਆ ਕਿ ਠੇਕਾ ਅਸੀਂ ਖੋਲ ਸਕਦੇ ਆ। ਜਦੋਂ ਮੁਲਾਜ਼ਮਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਉਹ ਮੁਲਾਜ਼ਮ ਨਹੀਂ ਸੀਗੇ, ਯਾਨੀ ਕਿ ਇਹ ਬੰਦਾ ਝੂਠ ਬੋਲ ਰਿਹਾ ਆ। ਤਾਂ ਤੁਹਾਨੂੰ ਆ ਠੇਕੇ ਦੀਆਂ ਤਸਵੀਰਾਂ ਦਿਖਾ ਰਹੇ ਆ, ਜਿਹੜਾ ਬੱਸ ਅੱਡੇ ਦੇ ਬਿਲਕੁਲ ਸਾਹਮਣੇ ਆ। ਆਹ ਠੇਕਾ ਹੈ ਜੀ। ਭਾਜੀ, ਸ਼ਾਮ ਨੂੰ ਕਿਹਨਾਂ ਨੂੰ ਹਿਸਾਬ ਦਿੰਦੇ ਆ ਤੁਸੀਂ? ਸ਼ਾਮ ਨੂੰ ਕਿਹਨਾਂ ਨੂੰ ਹਿਸਾਬ ਦਿੰਦੇ ਆ ਆਪਣਾ? ਮਾਲਕ ਕੌਣ ਨੇ ਤੁਹਾਡੇ?
ਭਾਈ ਗੱਡੀ
ਉਹਨਾਂ ਨਾਲ ਗੱਲ ਕਰਾਉਂਗੇ ਫੋਨ ਤੇ? ਗੱਲ ਕਰੀਂ। ਪਰ ਪੁਲਿਸ ਦਾ ਬਾਈਕ ਵੀ ਕੋਲ ਲੱਗਾ ਹੋਇਆ ਪੀਸੀਆਰ ਦਾ, ਤਾਂ ਵੀ ਨਹੀਂ ਡਰ ਹੈਗਾ ਇਹਨਾਂ ਨੂੰ। ਤੁਹਾਨੂੰ ਤੁਹਾਡੇ ਮਾਲਕਾਂ ਵੱਲੋਂ ਤਾਂ ਕਿਹਾ ਹੀ ਗਿਆ ਹੋਣਾ ਕਿ ਅੱਜ ਠੇਕੇ ਬੰਦ ਰੱਖਣੇ ਆ।
ਨਹੀਂ ਕਿਹਾ, ਫਿਰ ਬੰਦ ਕਾਹਦੇ ਕੀਤਾ?
ਤੇ ਬੰਦ ਕਾਹਦੇ ਕੀਤਾ? ਖੋਲ ਲਵੇ ਤੁਸੀਂ।
ਮੈਂ ਤਾਂ ਉਹ ਕਰਕੇ ਨਾ ਕਿ ਮੈਂ ਕਿਹਾ ਸ਼ੋਭਾ ਯਾਤਰਾ ਕਹਿੰਦੇ ਬੰਦ ਕਰਨਾ, ਮੈਂ ਉਹ
ਫਿਰ ਜਦ ਕਹਿੰਦੇ ਆ ਬੰਦ ਕਰਨ ਨੂੰ, ਤਦੇ ਹੀ ਕੀਤੇ ਆ।
ਕਿਸੇ ਨੇ ਨਾ, ਮੈਂ ਆਪਣੇ ਹਿਸਾਬ ਨਾਲ।
ਪੰਕਜ ਬਾਊ ਦਾ ਨੰਬਰ ਨਹੀਂ ਆਪਣੇ ਦਾ? ਪੰਕਜ ਬਾਊ ਦਾ ਨੰਬਰ ਦੇ।
ਮਾਲਕਾਂ ਦਾ ਨੰਬਰ ਦਈਓ, ਉਹਨਾਂ ਨੂੰ ਪੁੱਛ ਲੈਂਦੇ ਆ।
ਕਿੰਨਾ ਨੰਬਰ ਆ?
ਠੇਕੇ ਦੇ ਮੌਜੂਦ ਹਾਂ ਅਸੀਂ ਔਰ ਉਹ ਮੁਲਾਜ਼ਮ ਜਿਹੜੇ ਠੇਕੇਦਾਰ ਨੇ ਕਿਹਾ ਸੀ ਕਿ ਜਿਹੜਾ ਮੁਲਾਜ਼ਮ ਕਹਿੰਦਾ ਸੀ ਉਹ ਖੋਲ ਲਓ ਠੇਕੇ, ਉਹ ਵੀ ਇੱਥੇ ਲਾਗੇ ਖੜਾ ਆ। ਉਹਨਾਂ ਨਾਲ ਗੱਲ ਕਰਦੇ ਆ, ਉਹਨਾਂ ਨੇ ਕਿਹਾ ਸੀ ਕਿ ਨਹੀਂ ਕਿਹਾ ਸੀ। ਆਪਾਂ ਉਹਨਾਂ ਨਾਲ ਗੱਲ ਕਰਦੇ ਆ ਕਿ ਤੁਸੀਂ ਇਹ ਠੇਕਾ ਖੁਲਾਉਣ ਲਈ ਕਿਹਾ ਸੀ ਕਿ ਨਹੀਂ, ਕਿਉਂਕਿ ਡੀਸੀ ਦੇ ਆਦੇਸ਼ ਸੀ। ਭਾਜੀ, ਠੇਕੇਦਾਰ ਕਹਿ ਰਿਹਾ ਸੀਗਾ ਵੀ ਤੁਸੀਂ ਕਿਹਾ ਠੇਕਾ ਖੋਲੋ, ਤੁਸੀਂ ਇਹ ਕਿਹਾ ਸੀ ਉਹਨੂੰ ਠੇਕਾ ਖੋਲਣ ਦੇ ਲਈ, ਪਰ ਉਹ ਤੁਹਾਡਾ ਨਾਂ ਲੈ ਰਿਹਾ ਜੀ।
ਸਾਡਾ ਨਹੀਂ ਰਾਜ ਉਹ। ਅਸੀਂ ਤਾਂ ਉਹਨੂੰ ਕਹਿੰਦੇ ਠੇਕਾ ਬੰਦ, ਅਸੀਂ ਜਦੋਂ ਆਏ ਨਾ ਪੁਆਇੰਟ ਤੇ, ਠੀਕ ਹੈ ਵੀ ਠੇਕਾ ਬੰਦ ਕਰ ਦੇ।
ਅੱਛਾ।
ਠੀਕ ਹੈ।
ਤੇ ਉਹ ਨਹੀਂ, ਪਰ ਉਹ ਤਾਂ ਕਹਿ ਰਿਹਾ ਜੀ, ਕਹਿੰਦੇ ਅਸੀਂ ਬੰਦ ਸੀ, ਠੇਕੇਦਾਰ ਨੇ ਮੁਲਾਜ਼ਮਾਂ ਨੇ ਕਿਹਾ ਖੋਲ ਦਿਓ।
ਨਾਲ ਹੀ ਉਹਨੇ ਬੰਦ ਕਰਤਾ। ਜੇ ਕਹਿੰਦਾ ਤੁਸੀਂ ਠੇਕੇਦਾਰ ਕਹੇ ਗੱਲ ਆਈ ਤਾਂ
ਨਹੀਂ, ਅਸੀਂ ਨਹੀਂ ਖੁਲਾਇਆ।
ਨਹੀਂ, ਪਰ ਉਹ ਨਾਂ ਤੁਹਾਡਾ ਲੈ ਰਿਹਾ ਠੇਕੇ।
ਸਾਡਾ ਨਾਂ ਕਿੱਥੇ ਲਈ ਜਾਣ ਕੇ, ਲਿਆਓ ਬੁਲਾ ਕੇ ਲਿਆਓ ਉਹਨਾਂ ਨੂੰ ਇੱਥੇ। ਉਹ ਤੇ ਸਾਡਾ ਨਾਂ ਲਈ ਜਾਣਾ ਉਹਨੇ।
ਬਿਲਕੁਲ ਬਿਲਕੁਲ, ਹਾਂਜੀ। ਤੇ
ਪਤਾ ਗੱਲ ਕੀ ਆ, ਸਾਨੂੰ ਨਾ ਮਨਜ਼ੂਰੀ ਆ ਖੁੱਲ੍ਹਣ ਦੀ ਹੈਗੀ ਆ, ਨਾ ਬੰਦ ਕਰਾਉਣ ਦੀ ਆ। ਇਹ ਪ੍ਰਸ਼ਾਸਨ ਨੇ ਬੰਦ ਕਰਾਇਆ ਉਹਨੂੰ।
ਬਿਲਕੁਲ ਬਿਲਕੁਲ, ਡੀਸੀ ਦਾ ਆਦੇਸ਼ ਸੀ, ਫਿਰ ਵੀ ਉਹ ਖੋਲ ਕੇ ਬੈਠਾ ਸੀ ਤੇ ਉਹ ਉੱਤੋਂ ਦੀ ਨਾਮ ਵੀ ਤੁਹਾਡਾ ਲੈ ਰਿਹਾ।
ਨਾਂ ਲੈ ਕੇ ਬੁਲਾਓ ਨਾ ਉਹ ਭਾਈ ਸਾਹਿਬ, ਸਾਹਮਣੇ ਗੱਲ ਹੋਈ ਜੇ, ਬੋਲੋ ਆਓ ਆਏ ਨਾ ਤੇ ਬੋਲੋ ਸਾਡਾ ਨਾਮ ਲੈ ਕੇ ਤੇ ਉਹ ਕੋਈ ਵੀ ਕਹਿ ਦੇਗਾ ਢਾਬਾ ਸਰਦਾਰ ਜੀ ਨੇ ਖੁਲਾਇਆ ਜਾਂ ਪੁਲਿਸ ਵਾਲੇ ਨੇ ਖੁਲਾ ਸਕਦੇ ਆ।
ਹਾਂ, ਬਿਲਕੁਲ।
ਮੈਂ ਉਹਨੂੰ ਤੇਰਾ ਪਰਚਾ ਦੇਣਾ, ਦੌੜ ਗਿਆ ਦੱਸੋ ਜਿਵੇਂ ਤੁਸੀਂ ਸਿੱਧੀ ਛੱਡ ਰਹੇ।
ਇਹ ਸਨ ਮੁਲਾਜ਼ਮ ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੇ ਤੇ ਗਲਤ ਆਰੋਪ ਲਗਾਏ ਜਾ ਰਹੇ ਨੇ, ਅਸੀਂ ਤਾਂ ਠੇਕਾ ਬੰਦ ਕਰਾਉਣਾ ਸੀ ਔਰ ਜੇ ਜਦੋਂ ਉਹਨੂੰ ਪਰਚਾ ਦੇਣ ਦੀ ਗੱਲ ਕੀਤੀ ਤਾਂ ਉਹ ਠੇਕਾ ਬੰਦ ਕਰਕੇ ਨੱਠ ਗਿਆ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, Phagwara.
ਭਾਈ, ਇਹਨਾਂ ਮੁਲਾਜ਼ਮ ਨੇ ਕਿਹਾ ਸੀਗਾ ਠੇਕਾ ਖੋਲਣ ਨੂੰ? ਉਹ ਕਹਿੰਦਾ ਜੀ ਮੈਂ ਤੁਹਾਨੂੰ ਕਿਹਾ ਆ।
ਮੈਨੂੰ ਨਹੀਂ ਕਿਹਾ, ਮੈਨੂੰ ਕਹਿੰਦਾ ਤੂੰ ਮੇਰਾ ਠੇਕਾ ਕਿਉਂ ਬੰਦ ਕਰਦਾ? ਪੁੱਛਾ ਮੂੰਹ ਤੇ ਖਲੋਤਾ ਇੱਥੇ।
ਹਾਂ।
ਹਾਂ, ਇਹ ਮੂੰਹ ਤੇ ਨਹੀਂ ਖਲੋਤਾ ਇੱਥੇ।
ਉਹ ਸਿੱਧਾ ਹੀ ਕਹਿ ਰਿਹਾ, ਕਹਿੰਦਾ ਤੁਸੀਂ ਕਿਹਾ ਖੋਲਣ ਨੂੰ।
ਮੈਂ ਨਹੀਂ ਖੋਲਣ ਵਾਸਤੇ ਕਿਹਾ ਇਹਨੂੰ। ਇਹ ਪੁੱਛ ਮੂੰਹ ਝੂਠ ਬੋਲੀ ਜਾਂਦਾ।
ਸ਼ੋਭਾ ਯਾਤਰਾ ਦਾ ਰੋਡ ਤੇ
ਬੰਦ ਕਰਾਇਆ ਮੈਂ, ਸਾਰੇ ਇੱਥੇ ਜੁੱਤੀਆਂ ਪਈਆਂ, ਤੂੰ ਜ਼ਿੰਮੇਵਾਰ ਹੈ। ਐਡੀ ਗੱਲ ਕਹੀ ਇਹਨੂੰ ਮੈਂ। ਪੁੱਛੇ ਉਹ ਗਿਆ।
ਠੀਕ। ਤੁਸੀਂ ਇਹਨਾਂ ਨੇ ਕਿਹਾ ਸੀ? ਤੁਸੀਂ ਹੁਣ ਤਾਂ ਕਹਿ ਰਹੇ ਸੀ ਇਹਨਾਂ ਨੇ ਕਿਹਾ ਆ। ਕਿੱਦਾਂ? ਹਾਂਜੀ।
ਪਤਾ ਕੀ ਕਹਿੰਦਾ?
ਹਾਂ।
ਮੇਰਾ ਠੇਕਾ ਤੇਰੇ ਕੋਲ ਬੰਦ ਕਰਾਇਆ। ਮੈਂ ਤੈਨੂੰ ਕਿਹਾ ਬੰਦ ਕਰ।
ਹਾਂ।
ਇਹ ਮੈਨੂੰ ਕਹਿੰਦਾ, ਮੈਨੂੰ ਕਹਿੰਦਾ ਮੈਂ ਖੋਲ ਲਾਂ, ਮੈਂ ਜੁੱਤੀਆਂ ਪੈਣੀਆਂ ਤੇ ਉਹ ਕਰਨਗੇ, ਉੱਤੇ ਜ਼ਿੰਮੇਵਾਰ ਆ।
ਹਾਂ।
ਮੈਂ ਜਦੋਂ ਉਹਨਾਂ ਕਿਹਾ ਨਾ ਕਿ ਮੈਂ ਆਣ ਕੇ ਠੇਕਾ ਖੋਲਿਆ ਕੋ ਤੇ ਮੈਂ ਨਹੀਂ ਤੇਰਾ ਬੰਦ ਕਰਾਇਆ ਜਦੋਂ ਆਰਡਰ ਆ।
ਇਹ ਕਹਿੰਦਾ ਕਿ ਮੁਲਾਜ਼ਮਾਂ ਨੇ ਕਿਹਾ ਜੀ ਠੇਕਾ ਖੋਲਣ ਨੂੰ। ਹਾਂ, ਇਹਨੇ ਖੋਲਿਆ ਕਾਤੇ ਸੀਗਾ?
ਸਾਡਾ ਵੀ ਇੱਥੇ ਆਪਣੀ ਜਾਨ ਇਹਨਾਂ ਰੋਸ ਸੀਗਾ, ਸਾਡੇ ਕੋਲ ਤੇ ਟਾਈਮ ਨਹੀਂ ਲੱਗਾ। ਇਹ ਮੇਰੇ ਕੋਲ 3 ਦਿਨ ਗਿਆ ਸੀ ਜਾ ਕੇ ਮੈਂ ਬਾਹਰ ਮਗਰ।
Phagwara ਸ਼ਹਿਰ ਦੇ ਵਿੱਚ ਅੱਜ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਡੀਸੀ ਕਪੂਰਥਲਾ ਵੱਲੋਂ ਸਖਤ ਆਦੇਸ਼ ਸੀਗੇ ਕਿ ਸ਼ੋਭਾ ਯਾਤਰਾ ਰੂਟ ਦੇ ਉੱਤੇ ਜਿਹੜੇ ਠੇਕੇ ਆ ਔਰ ਮੀਟ ਦੀਆਂ ਦੁਕਾਨਾਂ ਉਹ ਬੰਦ ਰਹਿਣਗੀਆਂ। ਲੇਕਿਨ Phagwara ਦਾ ਇਹ ਬੱਸ ਸਟੈਂਡ ਤੇ ਜਿਹੜਾ ਠੇਕਾ ਹੈ, ਡੀਸੀ ਦੇ ਆਰਡਰਾਂ ਨੂੰ ਠੇਂਗਾ ਦਿਖਾਉਂਦਾ ਨਜ਼ਰ ਆਇਆ। ਜਦੋਂ ਅਸੀਂ ਇਹਨਾਂ ਦੀ ਵੀਡੀਓ ਬਣਾਉਣੀ ਸ਼ੁਰੂ ਕੀਤੀ ਤਾਂ ਇਹਨਾਂ ਨੇ ਇਹ ਦੱਸਿਆ ਕਿ ਜਿਸਾ ਕੈਮਰਾ ਦੇਖ ਕੇ ਜਿਹੜਾ ਠੇਕੇਦਾਰ ਨੇ ਉਹ ਬੰਦ ਕਰਨਾ ਸ਼ੁਰੂ ਕਰ ਦਿੱਤਾ। ਜਦ ਠੇਕੇਦਾਰ ਨੂੰ ਪੁੱਛਿਆ ਕਿ ਤੁਹਾਨੂੰ ਇਹ ਆਰਡਰ ਨਹੀਂ ਮਿਲੇ ਸੀ, ਉਹ ਕਹਿੰਦਾ ਆਰਡਰ ਮਿਲੇ ਸੀ, ਲੇਕਿਨ ਮੁਲਾਜ਼ਮਾਂ ਨੇ ਕਿਹਾ ਸੀ ਤੁਸੀਂ ਠੇਕਾ ਖੋਲ੍ਹ ਲਓ। ਤੇ ਇਹ ਵੀ ਜਾਂਚ ਦਾ ਵਿਸ਼ਾ ਹੈ ਕਿ ਉਹ ਕਿਹੜੇ ਮੁਲਾਜ਼ਮ ਨੇ ਜਿਨ੍ਹਾਂ ਨੇ ਇਹਨਾਂ ਦਾ ਠੇਕਾ ਖੁਲਵਾਇਆ। ਔਰ ਪੂਰੇ ਫਗਵਾੜੇ ਦੇ ਵਿੱਚ, ਪੂਰੇ ਦੁਆਬੇ ਦੇ ਵਿੱਚ ਇਹ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਫਗਵਾੜੇ ਦੇ ਵਿੱਚ ਜਿਹੜੀ ਕੱਢੀ ਜਾ ਰਹੀ ਹੈ ਔਰ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਇੱਥੇ ਮੌਜੂਦ ਹੈ, ਉਸ ਦੇ ਬਾਵਜੂਦ ਵੀ ਜਿਹੜੇ ਠੇਕੇਦਾਰ ਨੇ ਇਹ ਠੇਕਾ ਖੋਲ੍ਹ ਕੇ ਇੱਥੇ ਬੈਠੇ ਸੀ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, Phagwara.
ਭਾਈ, ਇਹਨਾਂ ਮੁਲਾਜ਼ਮ ਨੇ ਕਿਹਾ ਸੀਗਾ ਠੇਕਾ ਖੋਲਣ ਨੂੰ?
ਇਹ ਕਹਿੰਦਾ ਆ ਗਿਆ, ਇੱਕ ਮਿੰਟ ਆ ਗਿਆ।
ਉਹ ਕਹਿੰਦਾ ਜੀ ਮੈਂ ਤੁਹਾਨੂੰ ਕਿਹਾ ਆ।
ਮੈਨੂੰ ਨਹੀਂ ਕਿਹਾ, ਮੈਨੂੰ ਕਹਿੰਦਾ ਤੂੰ ਮੇਰਾ ਠੇਕਾ ਕਿਉਂ ਬੰਦ ਕਰਦਾ? ਪੁੱਛਿਆ ਮੂੰਹ ਤੇ ਖਲੋਤਾ ਇੱਥੇ।
ਹਾਂ।
ਹਾਂ, ਇਹ ਮੂੰਹ ਤੇ ਨਹੀਂ ਖਲੋਤਾ ਇੱਥੇ।
ਉਹ ਸਿੱਧਾ ਹੀ ਕਹਿ ਰਿਹਾ, ਕਹਿੰਦਾ ਤੁਸੀਂ ਕਿਹਾ ਖੋਲਣ ਨੂੰ।
ਮੈਂ ਨਹੀਂ ਖੋਲਣ ਵਾਸਤੇ ਕਿਹਾ ਇਹਨੂੰ, ਇਹ ਪੁੱਛ ਮੂੰਹ ਝੂਠ ਬੋਲੀ ਜਾਂਦਾ।
ਸ਼ੋਭਾ ਯਾਤਰਾ ਦਾ ਰੋਡ ਤੇ
ਬੰਦ ਕਰਾਇਆ ਮੈਂ, ਸਾਰੇ ਇੱਥੇ ਜੁੱਤੀਆਂ ਪਈਆਂ, ਤੂੰ ਜ਼ਿੰਮੇਵਾਰ ਹੈ, ਐਡੀ ਗੱਲ ਕਹੀ ਇਹਨੂੰ ਮੈਂ। ਪੁੱਛੇ ਨੂੰ ਗਿਆ।
ਠੀਕ। ਤੁਸੀਂ ਇਹਨਾਂ ਨੇ ਕਿਹਾ ਸੀ? ਤੁਸੀਂ ਹੁਣ ਤਾਂ ਕਹਿ ਰਹੇ ਸੀ ਇਹਨਾਂ ਨੇ ਕਿਹਾ ਆ। ਕਿੱਦਾਂ? ਹਾਂਜੀ।
ਪਤਾ ਕੀ ਕਹਿੰਦਾ?
ਹਾਂ।
ਮੇਰਾ ਠੇਕਾ ਤੇਰੇ ਕੋਲ ਬੰਦ ਕਰਾ, ਮੈਂ ਤੇਰੇ ਕੋਲ ਬੰਦ ਕਰ।
ਹਾਂ।
ਇਹ ਮੈਨੂੰ ਕਹਿੰਦਾ, ਮੈਨੂੰ ਕਹਿੰਦਾ ਮੈਂ ਖੋਲ੍ਹਣਾ, ਮੈਂ ਜੁੱਤੀਆਂ ਪੈਣੀਆਂ, ਜੋ ਕਰਨਗੇ ਉੱਤੇ ਜ਼ਿੰਮੇਵਾਰ ਆ।
ਹਾਂ।
ਮੈਂ ਜਦੋਂ ਉਹਨਾਂ ਕਿਹਾ ਨਾ ਕਿ ਮੈਂ ਆਣ ਕੇ ਠੇਕਾ ਖੋਲ੍ਹਿਆ ਕਿਉਂ ਤੇ ਮੈਂ ਨਹੀਂ ਤੇਰਾ ਬੰਦ ਕਰਾਇਆ ਜਦੋਂ ਆਰਡਰ ਆ।
ਇਹ ਕਹਿੰਦਾ ਕਿ ਮੁਲਾਜ਼ਮਾਂ ਨੇ ਕਿਹਾ ਜੀ ਠੇਕਾ ਖੋਲਣ ਨੂੰ। ਹਾਂ, ਇਹਨੇ ਖੋਲਿਆ ਕਾਹਤੇ ਸੀਗਾ?
ਸਾਡਾ ਵੀ ਇੱਥੇ ਆਪਣੀ ਜਾਨ ਇਹਨਾਂ ਰੋਸ ਸੀਗਾ, ਸਾਡੇ ਕੋਲ ਤੇ ਟਾਈਮ ਨਹੀਂ ਲੱਗਾ, ਇਹ ਮੇਰੇ ਕੋਲ 3 ਦਿਨ ਗਿਆ ਸੀ ਜਾ ਕੇ ਮੈਂ ਬਾਹਰ ਮਗਰ।
Phagwara ਸ਼ਹਿਰ ਦੇ ਵਿੱਚ ਅੱਜ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਡੀਸੀ ਕਪੂਰਥਲਾ ਵੱਲੋਂ ਸਖਤ ਆਦੇਸ਼ ਸੀਗੇ ਕਿ ਸ਼ੋਭਾ ਯਾਤਰਾ ਰੂਟ ਦੇ ਉੱਤੇ ਜਿਹੜੇ ਠੇਕੇ ਆ ਔਰ ਮੀਟ ਦੀਆਂ ਦੁਕਾਨਾਂ ਉਹ ਬੰਦ ਰਹਿਣਗੀਆਂ। ਲੇਕਿਨ ਫਗਵਾੜਾ ਦਾ ਇਹ ਬੱਸ ਸਟੈਂਡ ਤੇ ਜਿਹੜਾ ਠੇਕਾ ਹੈ, ਡੀਸੀ ਦੇ ਆਰਡਰਾਂ ਨੂੰ ਠੇਂਗਾ ਦਿਖਾਉਂਦਾ ਨਜ਼ਰ ਆਇਆ। ਜਦੋਂ ਅਸੀਂ ਇਹਨਾਂ ਦੀ ਵੀਡੀਓ ਬਣਾਉਣੀ ਸ਼ੁਰੂ ਕੀਤੀ ਤਾਂ ਇਹਨਾਂ ਨੇ ਇਹ ਦੱਸਿਆ ਕਿ ਕੈਮਰਾ ਦੇਖ ਕੇ ਜਿਹੜਾ ਠੇਕੇਦਾਰ ਨੇ ਉਹ ਬੰਦ ਕਰਨਾ ਸ਼ੁਰੂ ਕਰ ਦਿੱਤਾ। ਜਦ ਠੇਕੇਦਾਰ ਨੂੰ ਪੁੱਛਿਆ ਕਿ ਤੁਹਾਨੂੰ ਇਹ ਆਰਡਰ ਨਹੀਂ ਮਿਲੇ ਸੀ, ਉਹ ਕਹਿੰਦਾ ਆਰਡਰ ਮਿਲੇ ਸੀ, ਲੇਕਿਨ ਮੁਲਾਜ਼ਮਾਂ ਨੇ ਕਿਹਾ ਸੀ ਤੁਸੀਂ ਠੇਕਾ ਖੋਲ੍ਹ ਲਓ। ਤੇ ਇਹ ਵੀ ਜਾਂਚ ਦਾ ਵਿਸ਼ਾ ਹੈ ਕਿ ਉਹ ਕਿਹੜੇ ਮੁਲਾਜ਼ਮ ਨੇ ਜਿਨ੍ਹਾਂ ਨੇ ਇਹਨਾਂ ਦਾ ਠੇਕਾ ਖੁਲਵਾਇਆ। ਔਰ ਪੂਰੇ ਫਗਵਾੜੇ ਦੇ ਵਿੱਚ, ਪੂਰੇ ਦੁਆਬੇ ਦੇ ਵਿੱਚ ਇਹ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਫਗਵਾੜੇ ਦੇ ਵਿੱਚ ਜਿਹੜੀ ਕੱਢੀ ਜਾ ਰਹੀ ਹੈ ਔਰ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਇੱਥੇ ਮੌਜੂਦ ਹੈ, ਉਸ ਦੇ ਬਾਵਜੂਦ ਵੀ ਜਿਹੜੇ ਠੇਕੇਦਾਰ ਨੇ ਇਹ ਠੇਕਾ ਖੋਲ੍ਹ ਕੇ ਇੱਥੇ ਬੈਠੇ ਸੀ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, Phagwara.